ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਨਗਰ ਸੁਧਾਰ ਟਰਸਟ ਕਰਮਜੀਤ ਸਿੰਘ ਰਿੰਟੂ ਦੀ ਅਗਵਾਈ ਵਿੱਚ ਸਮੁੱਚੇ ਸ਼ਹਿਰ ਵਿੱਚ ਵਿਕਾਸ ਕਾਰਜ ਜਾਰੀ ਹਨ ਅਤੇ ਹਲਕਾ ਉੱਤਰੀ ਵਿੱਚ ਲਗਾਤਾਰ ਵਿਕਾਸ ਕੰਮਾਂ ਦੀ ਹਨੇਰੀ ਚੱਲ ਰਹੀ ਹੈ। ਇਸ ਦੇ ਤਹਿਤ ਹੀ ਮਜੀਠਾ ਰੋਡ ਤੋਂ ਇੰਦਰਾ ਕਲੋਨੀ ਨੂੰ ਜਾਣ ਵਾਲੀ ਸੜਕ ਤੇ ਪ੍ਰੀਮਿਕਸ ਪਾਉਣ ਦਾ ਕੰਮ ਦਾ ਉਦਘਾਟਨ ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਦੀ ਅਗਵਾਈ ਵਿੱਚ ਕੀਤਾ ਗਿਆ। ਇਸ ਮੌਕੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਆਖਿਆ ਕਿ ਹਲਕੇ ਵਿੱਚ ਕੋਈ ਵੀ ਵਿਕਾਸ ਦਾ ਕੰਮ ਅਧੂਰਾ ਨਹੀਂ ਰਹਿਣ ਦਿੱਤਾ ਜਾਵੇਗਾ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਆਖਿਆ ਕਿ ਉਹਨਾਂ ਨੇ ਜੋ ਵਾਰਡ ਵਾਸੀਆਂ ਨਾਲ ਵਾਅਦਾ ਕੀਤਾ ਸੀ, ਉਹ ਵਾਅਦੇ ਤਹਿਤ ਵਾਰਡ ਵਿੱਚ ਵਿਕਾਸ ਦੇ ਕੰਮ ਜਾਰੀ ਹਨ। ਇਸ ਮੌਕੇ ਰਿਤੇਸ਼ ਸ਼ਰਮਾ, ਵਿਸਾਖਾ ਸਿੰਘ ਸਮੇਤ ਇਲਾਕਾ ਨਿਵਾਸੀ ਹਾਜ਼ਰ ਸਨ।
ਇਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਦੀ ਰਹਿਨਮਾਈ ਹੇਠ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ 'ਚ ਔਰ ਜਿਹੜੇ ਜਿਨ੍ਹਾਂ ਦੇ ਹੁਕਮ ਹੋਏ ਕਿ ਸਾਰੇ ਪੰਜਾਬ ਦੀਆਂ ਸੜਕਾਂ ਬਣ ਰਹੀਆਂ ਔਰ ਸਾਡੇ ਹਲਕਾ ਉੱਤਰੀ ਦੇ ਉੱਤੇ ਵੀ ਵਿਸ਼ੇਸ਼ ਕਿਰਪਾ ਹੋ ਰਹੇ। ਤੁਸੀਂ ਵੇਖ ਰਹੇ ਜੇ ਕਿ ਪਿਛਲੇ ਤਿੰਨ ਚਾਰ ਮਹੀਨੇ ਤੋਂ ਜਦੋਂ ਦਾ ਵੀ ਮੈਂ ਇੰਚਾਰਜ ਹੈ ਕਨਸਟੀਚੁਐਂਸੀ ਦਾ ਮੈਨੂੰ ਪਾਰਟੀ ਨੇ ਲਾਇਆ, ਅਸੀਂ ਦਿਨ ਰਾਤ ਇਹ ਯਤਨ ਕਰ ਰਹੇ ਹਾਂ ਕਿ ਜਿੰਨੀਆਂ ਵੀ ਲੋਕਾਂ ਦੀਆਂ ਮੁਸ਼ਕਲਾਂ ਉਹਨਾਂ ਨੂੰ ਹੱਲ ਕੀਤਾ ਜਾਵੇ। ਔਰ ਬਰਸਾਤਾਂ 'ਚ ਜਾਂ ਪਿਛਲੇ ਕੁਝ ਸਮੇਂ ਤੋਂ ਸੜਕਾਂ ਬਣੀਆਂ ਹੀ ਨਹੀਂ, ਬਹੁਤ ਬੁਰਾ ਹਾਲ ਸੀ ਸ਼ਹਿਰ ਦੀਆਂ ਸੜਕਾਂ ਦਾ। ਤੁਸੀਂ ਅੱਜ ਤੋਂ ਚਾਰ ਮਹੀਨੇ ਪਹਿਲਾਂ, ਹੁਣ ਮੈਨੂੰ ਅੱਜ ਖੁਸ਼ੀ ਹੈ ਕਿ ਅਸੀਂ ਲਗਭਗ ਸਾਰੀਆਂ ਮੇਨ ਸੜਕਾਂ ਜਿਹੜੀਆਂ ਨੇ ਉਹ ਹਲਕਾ ਉੱਤਰੀ ਦੀਆਂ ਬਣਾ ਦਿੱਤੀਆਂ, ਚਾਹੇ ਉਹ ਮਜੀਠਾ ਰੋਡ ਆ ਜਾਂ ਹੋਰ ਜਿੰਨੀਆਂ ਮੈਡੀਕਲ ਇਨਕਲੇਵ, ਅਠਾਸੀ ਫੁੱਟ, ਹੋਰ ਬਾਕੀ ਕਲੋਨੀਆਂ ਦੀਆਂ। ਔਰ ਰੋਜ਼ ਹਰ ਨਵੀਂ ਤੋਂ ਨਵੀਂ ਕਲੋਨੀ ਦੇ ਵਿੱਚ ਸਾਡਾ ਸੜਕਾਂ ਪਾਉਣ ਦਾ ਕੰਮ ਜਿਹੜਾ ਉਹ ਜਾਰੀ ਹੈ। ਇਸ ਤੋਂ ਪਹਿਲਾਂ ਰਣਜੀਤ ਐਵਨਿਊ ਖਤਮ ਕਰਕੇ ਆਏ ਹਾਂ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆ ਸੰਧੂ avenue, palm garden, silver state, ਇੱਥੇ ਸਾਡੀਆਂ medical enclave, green avenue, beauty avenue, ਹੋਰ ਚੱਲਦਾ ਹੀ ਆ ਕੰਮ, ਮੈਨੂੰ ਬਹੁਤ ਸਾਰੇ ਭੁੱਲ ਜਾਣਗੇ। ਅੱਜ ਉਸੇ ਲੜੀ ਦੇ ਤਹਿਤ ਮੇਰਾ ਆਪਣਾ ਏਰੀਆ, ਅੱਜ ਅਸੀਂ ਇੱਥੇ ਵਾਰਡ ਨੰਬਰ ਗਿਆਰਾਂ ਜਿਹੜੀ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬਾਂ ਦੇ ਵਾਰਡ ਹੈ, ਉਹਦੇ ਵਿੱਚ ਅੱਜ ਅਸੀਂ ਮੇਨ ਰੋਡ ਜਿਹੜੀ ਇੰਦਰਾ ਕਲੋਨੀ ਤੋਂ ਹੁੰਦੀ ਹੋਈ ਸ਼ੇਰੇ ਪੰਜਾਬ ਜਾਂਦੀ ਹੈ, ਅੱਜ ਉਹਨੂੰ ਅਸੀਂ ਚਾਲੂ ਕਰਵਾਇਆ। ਔਰ ਇਹ ਵਿਕਾਸ ਦੇ ਕੰਮ ਇੱਦਾਂ ਹੀ ਜਾਰੀ ਰਹਿਣਗੇ। ਮੈਂ ਫਿਰ ਇੱਕ ਵਾਰੀ ਆਪਣੀ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਔਰ ਸਾਡੇ ਰਾਸ਼ਟਰੀ ਸੰਯੋਜਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਅੱਜ ਪੰਜਾਬ ਜਿਹੜਾ ਉਹ ਬੁਲੰਦੀਆਂ ਨੂੰ ਛੂਹ ਰਿਹਾ ਔਰ ਡਿਵੈਲਪਮੈਂਟ ਦੇ ਕੰਮ ਬੜੇ ਜ਼ੋਰ ਸ਼ੋਰ ਨਾਲ ਹੋ ਰਹੇ। ਤੇ ਮੈਂ ਆਪਣੀ ਤਰਫੋਂ ਇਲਾਕਾ ਨਿਵਾਸੀਆਂ ਨੂੰ, ਸਾਰੇ ਹਲਕਾ ਨਿਵਾਸੀਆਂ ਨੂੰ ਇਹੀ ਵਿਸ਼ਵਾਸ ਦਿਵਾਉਂਦਾ ਕਿ ਦਿਨ ਰਾਤ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਜਿਹੜੀਆਂ ਕੋਈ ਪਿੱਛੇ ਕਮੀਆਂ ਪੇਸ਼ੀਆਂ ਰਹੀਆਂ ਕਿਸੇ ਕਰਕੇ, ਉਹਦਾ ਨਹੀਂ ਅਸੀਂ ਕੋਈ ਕਹਿ ਸਕਦੇ। ਤੁਸੀਂ ਹੁਣ ਜਿੰਨੇ ਵੀ ਤੁਹਾਡੇ ਵਿਕਾਸ ਦੇ ਕੰਮ ਆ, ਤੁਸੀਂ ਮੇਰੇ ਧਿਆਨ 'ਚ ਲਿਆਓ, ਅਸੀਂ ਟੋਟਲ ਸੌ ਪਰਸੈਂਟ ਇਹ ਕਰਕੇ ਦੇਵਾਂਗੇ।
ਅੱਜ ਦੇਖੋ, ਬੜੀ ਖੁਸ਼ੀ ਵਾਲੀ ਗੱਲ ਆ ਕਿ ਇਸ ਉੱਤਰੀ ਹਲਕੇ ਦੇ ਇੰਚਾਰਜ ਕਰਮਜੀਤ ਸਿੰਘ ਰਿੰਟੂ ਜੀ ਦੀ ਰਹਿਨੁਮਾਈ ਦੇ ਵਿੱਚ ਮੇਰੀ ਵਾਰਡ ਨੂੰ ਇੱਕ ਪ੍ਰਮੁੱਖ ਸੜਕ ਜਾਂਦੀ ਹੈ ਜੀ, ਜਿਹੜੀ ਅੱਜ ਇਹਦਾ ਇੱਥੋਂ ਉਦਘਾਟਨ ਕੀਤਾ ਗਿਆ ਤੇ ਮੇਨ ਕਾਲੋਨੀਜ਼ ਇੰਦਰਾ ਕਲੋਨੀ ਤੋਂ ਲੈ ਕੇ ਸ਼ੇਰੇ ਪੰਜਾਬ ਤੱਕ ਇਸ ਸੜਕ ਦਾ ਅੱਜ ਨਿਰਮਾਣ ਕੀਤਾ ਜਾ ਰਿਹਾ। ਤੇ ਜਿੱਥੇ ਰਹੀ ਉੱਚੀ ਗੁਣਵੱਤਾ ਦੀ ਗੱਲ, ਬਿਲਕੁਲ ਇਹਦਾ ਕੁਆਲਿਟੀ ਚੈੱਕ ਕਰਕੇ ਇਹ ਸੜਕ ਬਣਾਈ ਜਾ ਰਹੀ ਆ ਤੇ ਅਫਸਰ ਸਹਿਬਾਨ ਸਮੇਂ ਸਿਰ ਇਹਦਾ ਪ੍ਰੋਪਰ ਪੂਰਾ ਚੈੱਕ ਕਰਨਗੇ ਤਾਂ ਕਿ ਸੜਕ ਬਿਲਕੁਲ ਵਧੀਆ ਤਰੀਕੇ ਨਾਲ ਬਣੇ।